16 ਲੀਟਰ ਦੁੱਧ ਤੇ ਮੁੱਲ ਇਹਦਾ?
ਮੁੱਲ 40000 ਚ 100 ਕਿਲੋਮੀਟਰ ਪਹੁੰਚ ਬਈ ਕਰ ਦਾਂਗੇ।
ਮਗਰ ਵੀ ਇਹਦੇ ਵੱਛੀ ਹੈ ਨਾ?
ਮਗਰ ਵੱਛੀ ਆ, ਬਹੁਤ ਚੰਗੀ।
ਤੇ ਦੁੱਧ ਆਪਾਂ?
ਦੁੱਧ 6 ਕਿਲੋ ਆ ਬਾਈ, ਤੇ ਆਪਾਂ 5 ਕਿਲੋ ਦੀ ਗਾਰੰਟੀ ਲੈਨੇ ਅਗਲੇ ਘਰ ਤੱਕ ਦੀ ਵੀ।
ਇਹਦਾ ਮੁੱਲ?
ਇਹ ਮੁੱਲ 10,000 ਚ ਦੇਣੀ।
ਹੋ ਗਈ, ਆਪਦਾ ਟਾਈਮ ਰਲਾਓ ਕਿ ਨਹੀਂ?
ਹਾਂਜੀ ਬਾਈ।
ਇੱਕ ਡੰਗ, ਦੋ ਡੰਗ, ਜਦੋਂ ਤਸੱਲੀ ਹੋ ਗਈ ਉਦੋਂ ਆਪਦੀ ਲੈ ਕੇ ਜਾਓ ਕਿ ਨਹੀਂ? ਮੰਨ ਕੇ ਲੈ ਲੈ ਕੋਈ।
ਹਾਂ, 15 ਮੰਨ ਕੇ ਲੈ ਇਹ ਹਰਿੰਦਰ ਬਾਈ 35,000 ਰੁਪਏ ਜੋ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ ਬਾਹਲਾ।
ਕੀ ਮੁੱਲ ਚ ਦੇਣੀ ਆ ਇਹ?
ਪਰ ਅੱਜ ਆਪਾਂ 40,000 ਰੁਪਏ 100 ਕਿਲੋਮੀਟਰ ਪਹੁੰਚ ਤਾਂ ਕਰਨੀ ਆ ਬਾਈ, ਇਹਦੇ ਪੈਰ ਦੇ ਉਹ ਪੱਕਾ ਮੰਨਦੀ ਕਰਕੇ ਲਾਦਾ ਇਲਾਜ ਕਰਾ ਲਵੇ ਜਾ ਕੇ। ਦੁੱਧ 16 ਕਿਲੋ ਤੋਂ ਬਾਈ 15 ਨਹੀਂ ਰਹਿੰਦਾ, ਆਪਣੇ ਘਰੋਂ ਕੋਈ ਚੋ ਕੇ ਲੈ ਜੇ, ਦੋ ਟਾਈਮ ਚੋ ਲਵੇ, ਚਾਰ ਟਾਈਮ ਚੋ ਲਵੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤਿੰਨ ਨਗ ਕਵਰ ਕੀਤੇ ਆ। ਜਿਹੜੀ ਖਾਸ ਇਹ ਵੀਡੀਓ ਦੇ ਵਿੱਚ ਇਹ ਰਹਿਣਾ ਵੀ ਰੇਟ ਅੱਜ 10,000 ਤੋਂ ਸ਼ੁਰੂ ਆ ਤੇ ਜਾਣਕਾਰੀ ਲਵਾਂਗੇ 10,000 ਵਾਲੀ ਵੀ ਦੁੱਧ ਦਿੰਦੀ ਹੈ, ਸਾਰੀ ਜਾਣਕਾਰੀ ਉਹਦੀ ਵੀ ਲੈ ਕੇ ਦੇਵਾਂਗੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਗਾਂ ਤਾਜੀ ਹੈ, ਇਹਦੇ ਬਾਰੇ ਜਾਣਕਾਰੀ ਲੈਣੀ ਵੀ ਕਿੰਨੇ ਕ ਟਾਈਮ ਦਾ ਸੂਆ ਇਹ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਵਾਗਤ ਹਰਿੰਦਰ ਬਾਈ ਤੁਹਾਡਾ ਵੀ।
ਲੱਖੇ ਬਾਈ, ਜ਼ਿਆਦਾ ਸਮਾਂ ਨਾ ਲਈਏ ਵੀ ਆਪਾਂ ਇਹਦੇ ਬਾਰੇ ਦੱਸ ਦਈਏ ਪਹਿਲਾਂ, ਜਿਹੜੀ ਇੱਕ ਨੰਬਰ ਤੇ ਖੜੀ ਹੈ ਸਕਰੀਨ ਤੇ।
ਇਹ ਹਰਿੰਦਰ ਬਾਈ ਓਰੀਜਨਲ ਦੂਜਾ ਸੂਆ ਸੂਈ ਵੀ ਆ ਬਾਈ ਵੱਛੀ।
ਠੀਕ ਹੈ ਬਾਈ।
ਤੇ ਮਾੜੀ ਗੌਰ ਘੱਟ ਵਾਲੇ ਬੰਦੇ ਤੋਂ ਆਈ ਆ।
ਠੀਕ ਹੈ ਬਾਈ।
ਤੇ ਪੱਕੇ ਥਾਂ ਤੇ ਹੀ ਬੰਨੇ ਹੀ ਬਾਹਲੇ ਪਸ਼ੂ ਸੀਗੇ ਬੰਦਿਆਂ ਦੇ, ਤੇ ਉਹ ਇੱਕ ਸੱਜੇ ਪੈਰ ਤੋਂ ਮਾੜਾ ਪੱਕਾ ਮੰਨਦੀ ਆ, ਲੰਗ ਮਾਰਦੀ ਸੱਜੇ ਪੈਰ ਤੋਂ ਬਾਈ।
ਓਕੇ ਬਾਈ।
ਹਾਂ ਵੀ ਐਂ ਨੀ ਵੀ ਬੈਠ ਜੂਗੀ ਜਾਂ ਫਿਰ ਟੰਬੇ ਪਾਉਣੇ ਪੈਣੇ, ਉਹ ਗੱਲ ਨੀ ਗੀ।
ਠੀਕ ਹੈ ਬਾਈ।
ਅਜਾ ਮੰਨਦੀ ਆ ਪੈਰ ਦੀ।
ਤੇ ਲੱਖੇ, ਕਿੰਨੇ ਕ ਟਾਈਮ ਦਾ ਸੂਆ ਦੱਸਿਆ ਬਾਈ ਉਹਨਾਂ ਨੇ?
ਬਈ 1.5 ਮਹੀਨੇ ਸੂਆ ਦੱਸਿਆ ਸੀ, ਮਗਰ ਵੱਛੀ ਆ, 2 ਮਹੀਨੇ ਸੂਈ ਹੋਊਗੀ ਬਈ।
ਯਾਨੀ ਕਿ ਅਗਲਾ 1.5 ਮਹੀਨਾ ਕਰਾ ਤੇ 2 ਮਹੀਨੇ ਮੰਨ ਕੇ।
ਹਾਂ, ਆਪਾਂ 2 ਮਹੀਨੇ ਮੰਨ ਕੇ ਲਈ ਆ ਬਈ, ਮਗਰ ਵੱਛੀ ਆ ਇਹਦੇ ਬਹੁਤ ਚੰਗੀ, ਚੰਗੇ ਸੀਮਨ ਦੀ ਹੋਊਗੀ, ਕਹਿੰਦੀ ਆਪਾਂ ਨੂੰ ਪਤਾ ਤਾਂ ਹੈ ਨਹੀਂ ਕਿਹੜੇ ਸੀਮਨ ਦੀ ਆ, ਨਾ ਆਪਾਂ ਨੂੰ ਦੱਸਿਆ ਘਰ।
ਠੀਕ ਹੈ ਬਾਈ। ਲੱਖੇ ਬਾਈ, ਕਿੰਨਾ ਦੁੱਧ ਜਿਹੜਾ ਚਵਾਵੇਂਗਾ ਇਹਦੇ ਥੱਲੋਂ ਬਾਈ?
ਇਹ ਬਾਈ ਕੱਲ ਆਪਾਂ ਹੱਥ ਨੇ ਸ਼ਾਮ ਨੂੰ 5 ਵਜੇ ਚੋ ਕੇ ਲੈ ਕੇ ਆਂਦੀ ਹੈ ਹਰਿੰਦਰ, ਤੇ ਅੱਜ ਆਪਾਂ ਚਵਾਈ ਕਰਨੀ ਸੁਬਾਹ ਹਨਾ, ਪਹਿਲੀ ਵੀਡੀਓ ਪਵਾਤੀ ਆਪਾਂ ਕਿ ਅੱਜ 16 ਲੀਟਰ ਦਾ ਹੁੰਦਾ ਬਾਈ, 16 ਕਿਲੋ ਹੀ ਆਪਾਂ ਚਵਾ ਦਾਂਗੇ ਜਿੰਨਾ ਆਪਾਂ ਚੋ ਕੇ ਲਿਆਏ ਅਗਲੇ ਘਰੋਂ, ਜੇ ਆਪਣੇ ਘਰ 3-4 ਦਿਨ ਖੜਦੀ 18-20 ਲੀਟਰ ਦਾ ਦੁੱਧ ਇਹ ਥੱਲੋਂ ਹੀ ਚਵਾ ਦਾਂਗੇ ਬਾਈ।
ਠੀਕ ਹੈ ਬਾਈ। ਹੁਣ ਜਿਵੇਂ ਚਵਾਈ ਤੇ ਥੋੜੀ ਜੀ ਅੱਧਾ ਪੌਣਾ ਘੰਟਾ ਤੇ ਆ ਤੇ ਉਹ ਦੁੱਧ ਦਾ ਫਰਕ ਪਾ ਜੂਗੀ।
ਹਾਂ ਬਾਈ, ਉਹ ਵੱਧ ਹੋਊ ਹੁਣ ਆਪਦਾ ਸ਼ਾਮ ਨੂੰ ਕੋਈ ਪੂਰਾ ਕਰਕੇ ਲੈ ਜਾ।
ਤੋਰਾ ਆਪਾਂ ਦੱਸਤਾ ਵੀ ਪੈਰ ਤੋਂ ਇੱਕ ਤੋਂ ਮੰਨਦੀ ਹੈ ਬਾਈ, ਹਨਾ?
ਹਾਂਜੀ, ਪਰਲੇ ਤੋਂ ਬਾਈ।
ਤੇ ਲੱਖੇ, ਕੀ ਮੁੱਲ ਕਰਾਂਗੇ ਇਹਦਾ ਬਾਈ?
ਇਹ ਹਰਿੰਦਰ ਬਾਈ ਜਿਹੜਾ ਜਮਾਂ ਸਹੀ ਹੁੰਦੀ ਪੈਰ ਪੂਰ ਤੋਂ ਨਾ ਕੋਈ ਅਜਾ ਮੰਨਦੀ ਹੁੰਦੀ, ਫਿਰ ਤਾਂ ਬਾਈ 70,000 ਰੁਪਏ ਦੀ ਸੀਗੀ, ਪਰ ਅੱਜ ਆਪਾਂ 40,000 ਰੁਪਏ 100 ਕਿਲੋਮੀਟਰ ਪਹੁੰਚ ਤਾਂ ਕਰਨੀ ਆ ਬਾਈ, ਇਹਦੇ ਪੈਰ ਦੇ ਉਹ ਪੱਕਾ ਮੰਨਦੀ ਕਰਕੇ ਲਾਦਾ ਇਲਾਜ ਕਰਾ ਲਵੇ ਜਾ ਕੇ। ਦੁੱਧ 16 ਕਿਲੋ ਤੋਂ ਬਾਈ 15 ਨਹੀਂ ਰਹਿੰਦਾ, ਆਪਣੇ ਘਰੋਂ ਕੋਈ ਚੋ ਕੇ ਲੈ ਜੇ, ਦੋ ਟਾਈਮ ਚੋ ਲਵੇ, ਚਾਰ ਟਾਈਮ ਚੋ ਲਵੇ।
ਬਸ ਠੀਕ ਆ ਨਾ ਬਾਈ, ਉਹ ਚੀਜ਼ ਬਾਈ ਲੱਖਾ ਅੱਗੇ ਵੀ ਕਹਿੰਦਾ ਵੀ ਦੁੱਧ ਕੋਈ ਵੀ ਸੱਜਣਾ ਆਪਣੇ ਕੋਲੋਂ ਫੁੱਲ ਗਾਰੰਟੀ ਨਾਲ ਚੋ ਕੇ ਲੈ ਕੇ ਜਾਓ।
ਬੰਦਾ ਚੋਣ ਵਾਲਾ ਹੋਵੇ ਬਾਈ, ਆਪਾਂ ਚੋਣ ਤੋਂ ਜਵਾਬ ਨਹੀਂ ਦਿੰਦੇ, ਜਿੰਨੇ ਟਾਈਮ ਮਰਜ਼ੀ ਵਾਲਾ ਚੋ ਕੇ ਦੀ ਤਸੱਲੀ ਕਰਕੇ ਲਿਜਾਵੇ।
ਬਿਲਕੁਲ ਹਨਾ ਬਈ, ਪਰ ਜਦੋਂ ਜਾਨਵਰ ਤੁਹਾਡੇ ਕੋਲ ਚਲਿਆ ਜਾਂਦਾ ਉਦੋਂ ਬਾਈ ਤੁਹਾਡਾ ਹੋ ਜਾਂਦਾ, ਤੁਸੀਂ ਕੱਲ
ਫੇਰ ਭਾਵੇਂ 20 ਕਿਲੋ ਹੋ ਜੇ, ਫੇਰ 10 ਹੋ ਜੇ, ਫਿਰ ਬਾਈ ਤੁਹਾਡੀ ਆ।
ਫਿਰ ਤੁਹਾਡੀ ਆ ਨਾ। ਲੱਖੇ ਬਾਈ, ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਇਹਦੀ ਕੀ ਡਿਟੇਲ ਆ?
ਇਹ ਗੱਬਣ ਹਰਿੰਦਰ ਬਾਈ, 5-6 ਦਿਨਾਂ ਦੀ ਕੱਚੀ ਆ।
ਠੀਕ ਆ ਬਾਈ।
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਬਾਈ।
ਠੀਕ ਆ ਬਾਈ। ਲੱਖੇ, ਕਰੀ ਤੋਰ ਦਈਏ ਬਾਈ ਇਹਨੂੰ ਹਨਾ।
ਹਾਂਜੀ।
ਤੇ ਲੱਖੇ, ਕਿੰਨੇ ਦਿਨ ਲੈਂਦੀ ਹੈ ਹਜੇ ਬਾਈ ਇਹ?
ਇਹ ਤਾਂ 5 ਤੋਂ 6 ਦਿਨਾਂ ਦੀ ਕੱਚੀ, 18 ਤਰੀਕ ਨੂੰ ਦਿਨ ਪੂਰੇ ਆ ਬਾਈ।
18 ਨੂੰ?
18 ਤਰੀਕ ਨੂੰ ਬਾਈ ਇਸ ਨੂੰ।
ਠੀਕ ਆ ਨਾ ਬਾਈ, ਹਲੇ ਤਾਂ ਫਿਰ ਕਈ ਹੈ ਬਾਵਾ, ਕਾਫੀ ਕੱਚੀ ਪਈ ਹੈ ਕਿ ਨਹੀਂ?
ਹਾਂਜੀ ਬਾਈ।
ਤੇ ਲੱਖੇ ਜਿਵੇਂ ਇਹਦੇ ਸਿੰਗ ਸੁੰਗਾ, ਫਿਰ ਰੇਟ ਇਹਦਾ ਨਿੱਕਾ ਹੀ ਕਰੇਗਾ?
ਰੇਟ ਨਿੱਕਾ ਹਰਿੰਦਰ ਬਾਈ, ਸਿੰਗਾਂ ਦਾ ਕੋਈ ਚੱਕਰ, ਨਿੱਕੇ ਨਿੱਕੇ ਸਿੰਗ ਆ, ਬਾਕੀ ਮਾਰਦੀ ਮੂਰਦੀ ਨਹੀਂ ਜਮਾਂ ਹੀ, ਭਾਵੇਂ ਜਵਾਕ ਖੋਲੀ ਫਿਰ ਨਾ ਪਸ਼ੂਆਂ ਨੂੰ ਮਾਰਦੀ ਆ, ਨਾ ਬਾਈ ਬੰਦਿਆਂ ਨੂੰ ਕੁਛ ਕਹਿੰਦੀ ਐ।
ਓਕੇ ਬਾਈ।
ਕਰਮ ਠੰਡੀ ਸੀ
ਤੇ ਲੱਖੇ ਕਿੰਨਾ ਦੁੱਧ ਪਾਜੂ ਅੰਦਾਜ਼ਾ ਤੇਰਾ?
ਲੈ ਹਰਿੰਦਰ ਬਾਈ, ਜਮਾਂ ਠੰਡੀ ਸੀਲ ਆ ਲੈ।
ਹਾਂ ਲੱਖੇ, ਕਿੰਨਾ ਕੁ ਦੁੱਧ ਪਾਜੂਗੀ ਇਹ?
ਇਹ ਹਰਿੰਦਰ ਪਹਿਲੇ ਸੂਏ 14 ਕਿਲੋ ਦੱਸਿਆ ਬਾਈ, 15-16 ਲੀਟਰ ਦਾ ਤਾਂ ਆਰਾਮ ਨਾਲ ਹੀ ਦੇਊਗੀ ਬਾਈ ਐਤਕੀ।
15 ਮੰਨ ਕੇ ਲੈ ਲੈ ਕੋਈ।
ਹਾਂ, 15 ਮੰਨ ਕੇ ਲੈ ਇਹ ਹਰਿੰਦਰ ਬਾਈ 35,000 ਰੁਪਏ ਜੋ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ, ਬਾਹਲਾ ਨਹੀਂ ਹੋਣਾ ਬਾਈ।
ਕੀ ਮੁੱਲ ਚ ਦੇਣੀ ਆ ਇਹ? ਬਸ ਠੀਕ ਆ। ਤੇ ਲੱਖੇ ਬਾਈ ਦੂਸਰਾ ਤੀਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਹਰਿੰਦਰ ਬਾਈ ਇਹ ਤੋਕੜਾ ਹਰਿੰਦਰ ਬਾਈ ਦੂਜਾ ਸੂਆ ਕਹਿ ਕੇ ਦਿੱਤੀ ਆ, ਤੀਜੇ ਸੂਏ ਹੋਊਗੀ।
ਠੀਕ ਆ ਬਾਈ।
6 ਲੀਟਰ ਦਾ ਦੁੱਧ ਤਿਆਰ ਆ ਬਾਈ, ਕੋਈ 5 ਮੰਨ ਕੇ ਲੈ ਜਾਵੇ, 5 ਨੂੰ ਹੱਥ ਵੀ ਨਾ ਲਾਵੇ, ਆਪਣੀ 5 ਕਿਲੋ ਦੀ ਗਾਰੰਟੀ ਹੋਊਗੀ ਅਗਲੇ ਦੇ ਘਰ ਤੱਕ ਦੀ ਵੀ।
5 ਲੀਟਰ ਦਾ ਹਨਾ।
ਹਾਂਜੀ ਬਾਈ, ਬੜੀ ਦੱਸਿਆ 1.5 ਮਹੀਨੇ ਦੀ ਹਰਿੰਦਰ ਬਾਈ, ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ ਆ, ਅਗਲਾ ਆਪਦੀ ਚੈੱਕ ਕਰਾ ਲਵੇ ਲਿਆ ਕੇ।
ਓਕੇ, ਉਹ ਕਹਿੰਦੇ ਵੀ 1.5 ਮਹੀਨੇ ਦਾ ਟੀਕਾ ਭਰਾਇਆ ਹੋਇਆ ਤੇ।
ਹਾਂਜੀ ਬਾਈ।
ਪਰ ਉਹ ਬਾਈ ਕਹਿੰਦਾ ਵੀ ਮੈਂ ਖਾਲੀ ਕਰਕੇ ਦੇਣੀ ਆ ਹਨਾ, ਕੋਈ ਵੀ ਸੱਜਣ ਆ ਉਹ ਆਪਦੀ ਖਾਲੀ ਕੋਈ ਮੰਨੇ ਹਨਾ।
ਜਮਾਂ ਵੱਛੀਆਂ ਵਾਲੇ ਰੇਟ ਤੇ ਦੇਣੀ ਆ ਬਾਈ।
ਗਾਂ ਊਂ ਕੱਦ ਕੁੱਦ ਚ ਆ ਹਨਾ, ਵੀ ਥੋੜੀ ਜਿਹੀ ਗੌਰ ਘੱਟ ਹੋਈ ਵੀ, ਜੇ ਗੌਰ ਬੂਰ ਬੰਦਾ ਕਰ ਲਵੇ ਕਿ ਨਹੀਂ। ਬਾਕੀ ਹੋਰ ਵੀ ਇੱਕ ਚੀਜ਼ ਆ ਵੀ ਜ਼ੋਰ ਵੀ ਝੱਲੂਗੀ ਜੇ ਕੋਈ ਬੰਦਾ ਸੇਵਾ ਕਰ ਲਵੇ ਹਨਾ।
ਹਾਂਜੀ ਬਾਈ।
ਅੰਗਾਂ ਪੈਰਾਂ ਦੀ ਕੋਈ ਉਹ ਆ, ਕੋਈ ਬਾਹਲਾ ਕੋਈ ਵਿੰਗ ਟੇਢ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਬਾਈ।
ਟੂਈ ਟਾਈ ਪਈ ਹੈ। ਤੇ ਲੱਖੇ ਕਿੰਨਾ ਦੁੱਧ ਸੇ ਥੱਲੇ?
ਦੁੱਧ ਬਾਈ 6 ਕਿਲੋ ਹੀ ਆ ਤੇ 5 ਕਿਲੋ ਦੇ ਕੋਈ ਆਨਲਾਈਨ ਵੀਰ ਭਰਾ ਮੰਗਾਉਂਦਾ, 5 ਕਿਲੋ ਦੀ ਗਾਰੰਟੀ ਆ ਬਾਈ।
6 ਕਿਲੋ 5 ਕਿਲੋ ਦੁੱਧ ਹਨਾ।
ਹਾਂਜੀ।
ਤੇ ਕੀ ਮੁੱਲ ਚ ਦੇਣੀ ਆ ਇਹ?
ਅੱਜ ਬਾਈ 10,000 ਰੁਪਏ ਦੇਣੀ ਆ, ਹਾਂ ਨਾ ਵਿੱਚੋਂ 100 ਰੁਪਏ ਛੋੜ ਕਰਨੀ ਆ ਬਾਈ।
10,000। ਤੇ ਲੱਖੇ ਬਾਈ ਆਪਾਂ ਕਰ ਦਈਏ ਚਵਾਈ ਉਹਦੀ ਹਨਾ।
ਹਾਂਜੀ ਬਾਈ, ਜੇ ਤੋਰ ਜੇ ਹਰਿੰਦਰ ਮਾੜੀ ਉਹ ਵੀ ਤੋਰ ਕੇ ਦਿਖਾ ਹਾਂ, ਦਿਖਾ ਦਿੰਦੇ ਆ ਅਗਲੇ ਨੂੰ ਵੀ ਕੱਲ ਨੂੰ ਅਗਲਾ
ਤੋਰ ਕੇ ਜੇ ਦਿਖਾਉਣਾ ਤਾਂ ਦਿਖਾ ਦੇ ਹਨਾ। ਕੋਈ ਬੰਦਾ ਉਹਨੂੰ ਇਹ ਨਾ ਲੱਗੇ ਵੀ ਇਹ, ਪਰ ਲੱਖੇ ਕੋਈ ਕੱਚੇ ਕੁੱਚੇ ਵਾਲਾ ਬੰਦਾ ਲੈ ਜਾਵੇ ਹਨਾ।
ਕੱਚੇ ਵਾਲਾ ਜਾਂ ਮੈਟਾਂ ਵਾਲਾ ਲੈ ਜਾਵੇ ਹਰਿੰਦਰ, ਉਹਨਾਂ ਦਾ ਬਾਹਲੀ ਫਰਸ਼ ਗੰਦੀ ਤੇ ਬੰਨੀ ਵੀ ਸੀਗੀ ਬਾਈ।
ਓਕੇ ਹਨਾ।
ਹਾਂ, ਹੁਣ ਇਹਦੇ ਗੋਹਾ ਗੋਹਾ ਕੱਢਿਆ, ਨਵਾਈ ਆ ਲਿਆ ਕੇ।
ਇਹ ਆ ਦੇ ਆ ਜਿਹਨੇ ਬਾਈ ਨੇ ਦੱਸਤਾ ਹਨਾ ਵੀ ਆਹ ਤੋਰੇ ਦੇ ਵਿੱਚ ਇਹਦੇ ਚ ਹੈਗਾ ਕੋਈ ਚੱਕਰ ਕਿ ਨਹੀਂ।
ਪੈਰ ਚ ਹੈ ਬਾਈ ਚੱਕਰ, ਪੈਰ ਹੋ ਜਾਣਾ ਸਹੀ ਹਰਿੰਦਰ, ਕੋਈ ਉਹ ਜੀ ਗੱਲ ਵਾਲੀ ਬਾਤ ਨਹੀਂ ਗੀ।
ਹਾਂ।
ਆਏ ਪੁੱਤ।
ਆਹ ਕੋਈ ਗੋਡਾ ਸੁੱਜਿਆ ਨਹੀਂ ਜਾਂ ਹੋ ਜਾ ਕਈ ਵਾਰੀ ਪੱਕਾ ਪੁੱਕਾ ਹਨਾ ਪੈਰ ਬਣ ਜਾ ਤਾਂ ਵੀ ਉਹਦੇ ਨਾਲ ਵੀ ਹੋ ਜੂ ਸੈੱਟ ਕਿ ਨਹੀਂ। ਤੇ ਬਾਕੀ ਜਿਹੜੀ ਚੀਜ਼ ਹੈਗੀ ਆ ਉਹ ਤੁਹਾਡੇ ਸਾਹਮਣੇ ਆ ਹਨਾ। ਕੱਲ ਤੁਸੀਂ ਕੋਈ ਬੰਦਾ ਮਾਰੀ ਜਾਵੇ ਨਕਾਤੀ ਬਈ ਆਹ ਚੀਜ਼ ਆਇਆ, ਆਹ ਚੀਜ਼ ਆਇਆ ਹਨਾ, ਉਹ ਤੁਸੀਂ ਆਪਦੀ ਦੇਖ ਲਓ। ਤੋਰ ਕੇ ਵੀ ਬਾਈ ਕਹਿੰਦਾ ਆਪਾਂ ਦਿਖਾਈ ਦਿੱਤੀ ਆ ਹਨਾ। ਕੱਲ੍ਹ ਨੂੰ ਬੰਦੇ ਨੇ ਲੱਖੇ ਕੋਈ ਕਿਸੇ ਨੇ ਦੂਰੋਂ ਤੁਰਨਾ ਆਉਂਦਾ ਹਨਾ, ਉਹ ਇੱਥੇ ਆ ਕੇ ਅਗਲਾ ਕਹੀਏ ਬਈ ਯਾਰ ਤੋਰਾ ਆਏ ਸੀ ਐ ਸੀ ਹਨਾ, ਉਹ ਫਿਰ ਦੱਸਤਾ ਵੀ ਉਹ ਜਿਆਦਾ ਮੁੱਲ ਘਟ ਗਿਆ ਬਾਈ ਕਿ ਨਹੀਂ?
ਬਾਈ ਜੀ ਮੁੱਲ ਉਵੇਂ ਦੁੱਧ ਦੇ ਹਿਸਾਬ ਨਾਲ ਬਾਈ 65 ਦੀ 60 ਦੀ ਸੀਗੀ ਸਹੀ ਹੁੰਦੀ, ਇਹਦੇ ਪੈਰ 'ਚ ਚੱਕਰ ਕਰਕੇ ਵੀ ਪੈਰ ਠੀਕ ਹੋ ਜਾਣਾ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ, ਕੋਈ ਨਾ ਪੈਰ ਸੁੱਜਾ, ਨਾ ਇਹਦੇ ਕੀੜੇ ਪਏ, ਨਾ ਕੋਈ ਜ਼ਖਮ ਆ ਆਪਾਂ ਨੂੰ ਘੱਟ ਜਾਈ, ਆਪਾਂ 40,000 ਚ 100 ਕਿਲੋਮੀਟਰ ਪਹੁੰਚ, 3000 3500 ਰੁਪਏ ਵਿੱਚ ਕਿਰਾਇਆ ਪੈ ਜਾਣਾ, ਤੇ ਇਦੂੰ ਘੱਟ ਵਾਲਾ ਕੋਈ ਆਪਾਂ ਨੂੰ 30 35,000 ਰੁਪਏ ਵਾਲਾ ਬੰਦਾ ਕੋਈ ਫੋਨ ਨਾ ਲਾਵੇ ਬਈ, ਆਪਣੀ ਵਿਕ ਜਾਣੀ, ਆਪਾਂ ਦੀ ਸਮਝਣ ਵਾਲੀ ਵਾਲਾ ਵੀ ਸਮਝਣ ਵਾਲਾ ਜਾਵੇ।
ਵੀ ਆਪਾਂ ਨੂੰ ਘੱਟ ਜਾ ਕੇ ਆਪਾਂ ਘੱਟ ਚ ਦੇ ਦੇਣੀ ਆ।
ਇਹਦੇ ਖੜੀ ਨੇ 18 19 ਲੀਟਰ ਦਾ ਦੁੱਧ ਬਈ ਆਰਾਮ ਨਾਲ ਪਾਈ ਜਾਣਾ।
ਮਾਤਾ ਜੀ ਕਰੋ ਚਵਾਈ ਇਹਨੂੰ ਹਨਾ, ਆਹ ਗਾਂ ਨੂੰ ਇੱਧਰ ਕਰਦੀ ਬਈ ਥੋੜਾ ਜਿਹਾ।
ਬਾਕੀ ਮਗਰ ਵੱਛੀ ਆਇਆ ਨਹੀਂ ਹਰਿੰਦਰ, 8-10 ਹਜ਼ਾਰ ਦੀ ਮਗਰ ਵੱਛੀ ਆ, ਬਹੁਤ ਚੰਗੀ ਬਈ। ਪਾਲਾ ਪਾਉਣ ਦਾ ਨਹੀਂ ਲੋੜ ਹੀ ਨਹੀਂ।
ਨਿਆਣੇ ਨੂੰ ਤਾਂ ਚੱਲ ਨਿਆਣਾ ਪਾਈ ਲਓ ਵੈਸੇ ਤਾਂ।
ਇਹਨੇ ਛੱਲ ਕਰਤਾ ਕਰਮ ਵਾਲੀ ਨੇ। ਇਹਦੀ ਚਵਾਈ ਕਰਾ ਕੇ ਦਿਖਾਵਾਂਗੇ ਅੰਦਰ, ਬਹੁਤ ਚੰਗੀ ਚਵਾਈ ਵੱਛੀ ਦੀ।
ਓਕੇ।
10,000 ਵਾਲੀ ਦੀ।
ਉਹਦਾ ਤਾਂ
ਉਹ ਹਰਿੰਦਰ ਮੈਨੂੰ ਗੋਲੀਆਂ ਦੇ ਨਾਲ ਲਿਆ ਕੇ ਬਾਈ, ਮੈਡੀਕਲ ਤੋਂ ਚਾਰ ਗੋਲੀਆਂ ਮਿਲਦੀਆਂ, ਉਹਨਾਂ ਲੰਗ ਜਾ ਜਮਾ ਛੱਡ ਜਾਂਦੀ ਆ। ਇਹ ਹੁੰਦੀ ਇਹਨਾਂ ਨੂੰ ਅਚਾਈ ਆ ਮਾੜੀ ਜਿਹੀ।
ਚੋਣ ਵਾਕਈ ਬਹੁਤ ਸੋਹਣਾ ਯਾਰ, ਹਨਾ?
ਦੇਖ ਬਾਈ, ਸੁਣਦੀ ਨਾ ਆਵਾਜ਼ ਕਿੱਧਰ ਦੀ ਕਿੱਧਰ। ਬਹਿ ਜਾ।
ਮਤੇ ਕਿਹੜਾ ਦੂਜੇ ਥਣਾਂ ਤੋਂ ਹੀ ਮਾਰਦੇ ਤੇ ਓਕੇ ਹਨਾ।
ਹਰਿੰਦਰ, ਥਣਾਂ ਵੱਲੋਂ ਕੋਈ ਬੰਦਾ ਭੂਰ ਛਿੱਟੇ ਵੱਲੋਂ ਜਾਂ ਕਿ ਥਣ 'ਚ ਵੱਧ ਘੱਟ ਦੁੱਧ ਹੋਵੇ, ਆਪਣੀ ਬਈ ਫੁੱਲ ਜ਼ਿੰਮੇਵਾਰੀ ਹੈ ਅਗਲੇ ਦੇ ਘਰ ਤੱਕ ਦੀ ਵੀ।
ਬਾਕੀ ਲੱਗੇ ਆਪਾਂ ਸੂਈ ਸਵਾਈ ਦਾ ਤਾਂ ਆਪਾਂ ਅਗਲੇ ਨੂੰ ਕਹਿ ਹੀ ਦਿੰਦੇ ਬਾਈ ਆਵਦੀ ਚੋ ਕੇ ਲੈ।
ਦੇਣੀ ਚਵਾ ਕੇ ਆਪਾਂ ਗੱਲ ਕਰਦੇ ਆ ਹਰਿੰਦਰ ਬਾਈ ਵੀ ਥਣ 'ਚ ਕਿਸੇ 'ਚ ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ ਬਾਈ, ਆਪਣੀ ਫੁੱਲ ਗਾਰੰਟੀ ਆ। ਦਾਣਾ ਸੱਟਤਾ ਹੀ ਗਿਆ ਇਹਨਾਂ ਨੂੰ ਯਾਰ। ਚੱਲ ਕੋਈ ਨਹੀਂ, ਬਾਅਦ ਚ ਪਾ ਦਾਂਗੇ। ਪਹਿਲੀ ਚਵਾਈ ਆ ਹਰਿੰਦਰ ਬਾਈ ਆਪਣੇ ਘਰੇ ਦੀ।
ਓਕੇ। ਉੱਥੋਂ ਵੀ ਆਪਾਂ ਚੋ ਕੇ ਲਿਆਂਦੀ ਸੀਗੀ।
ਹਾਂ ਬਾਈ, ਚੋ ਕੇ ਲੈ ਕੇ ਆਂਦੀ ਕੱਲ ਸ਼ਾਮ ਨੂੰ 5 ਵਜੇ। ਬਾ ਹੁਣ ਨਵਾਈ ਆ ਤੇ ਗੱਲੀ ਬਸ ਦੀ ਵੀਡੀਓ ਬਣ ਗਈ ਬਾਈ।
ਅੱਜ ਲੱਖੇ ਫਿਰ ਬਾਲਟੀ ਨਿੱਕੀ ਨਹੀਂ ਰੱਖੀ।
ਨਾ ਨਾ, ਬਾਲਟੀ ਵੱਡੀ ਆ ਬਾਈ ਹਰਿੰਦਰ, ਜੇ ਕਿਸੇ ਦੇ ਮਨ 'ਚ ਕੋਈ ਵਹਿਮ ਵੀ ਹੋਇਆ ਤੇ ਆਪਾਂ ਬਾਲਟੀ ਦੇ ਕੰਡਾ ਦੇ ਵਿੱਚ ਪਾਣੀ ਦੀ ਭਰ ਕੇ ਦੇ ਕੰਡੇ ਦੀ ਫੋਟੋ ਵੀ ਭੇਜ ਦਾਂਗੇ ਅਗਲੇ ਨੂੰ ਵੀ ਕਿੰਨਾ ਦੁੱਧ ਪੈਂਦਾ ਵਿੱਚ। ਬਾਕੀ ਗੱਲ ਮਗਰ ਰਹੀ ਕੁਛ ਨਹੀਂ ਗਿਆ ਹਰਿੰਦਰ, ਆਪਾਂ ਅਗਲੇ ਨੂੰ ਕਹੀਦਾ ਵੀ ਆਵਦੀ ਚੋ ਕੇ ਲੈ ਜਾਓ।
ਚੋ ਕੇ ਲੈ ਕੇ ਜਾਓ।
ਆਪਾਂ ਵਿਹਲੀ ਕਰਤੀ ਆ ਸਾਹਮਣੇ, ਅਗਲਾ ਕੋਈ 2 ਕਿਲੋ ਮੰਨ ਲਵੇ, 6 ਮੰਨ ਲਵੇ, 8 ਮੰਨ ਲਵੇ।
ਬਿਲਕੁਲ ਹੋ ਗਿਆ। ਬਾਕੀ ਚਵਾਈ ਊਂ ਵੀ ਜਿਹੜੇ ਹਿਸਾਬ ਨਾਲ ਹੋਈ ਹੈ, ਪੋਲੀ ਆ ਹਨਾ?
ਪੋਲੀ ਚਵਾਈ
ਵੀ ਆ ਮੇਰੇ ਹਿਸਾਬ ਨਾਲ ਵੀ 2-2.5 ਮਿੰਟ ਦੇ ਵਿੱਚ ਵਿੱਚ ਇੰਨੀ ਬਾਲਟੀ ਆ ਗਈ ਕਿ ਨਹੀਂ?
ਹਾਂਜੀ ਬਾਈ। ਬਾਕੀ ਹਰਿੰਦਰ ਤੈਨੂੰ ਪਤਾ ਵੱਛੀਆਂ ਵਾਲਾ ਹੀ ਰੇਟ ਆ ਬਾਈ, ਮਗਰ ਰਹਿ ਕੁਛ ਨਹੀਂ ਗਿਆ ਗਾ, ਹਨਾ। ਮਗਰ ਵੀ ਬਾਕੀ ਇਹਦੇ ਵੱਛੀ ਆ ਬਾਈ, ਵੱਛੀ ਬਹੁਤ ਜ਼ਿਆਦਾ ਚੰਗੀ ਆ, ਜਾਤ ਵਾਲੀ ਆ ਮਗਰ।
ਬਾਕੀ ਇਹਦੇ ਅੰਦਰ ਇੰਨੇ ਦਾ ਇਹਨੇ ਮਹੀਨੇ ਦਾ ਦੁੱਧ ਪਾ ਜਾਣਾ ਬਈ। ਮੰਨਦਾ ਗੱਲ, ਲੇਟੀ ਲੂਟੀ ਪੈ ਗਈ ਇਹਨੇ ਘੱਟੋ ਘੱਟ ਬਾਹਣੇ ਦਾ 20 ਕਿਲੋ ਦੁੱਧ ਆਰਾਮ ਨਾਲ ਹੀ ਕਰ ਜੂਗੀ।
ਵੀ ਆ ਜਿਵੇਂ ਤੂੰ ਦੱਸਿਆ ਵੀ ਤੂੰ ਗੌਰ ਕਰਨ ਲੱਗਾ ਆ, ਮਾੜਾ ਜਿਹਾ ਪੈਰ ਦਾ ਘਟਾ ਗਈ, ਉਹਦੇ ਨਾਲ ਹੀ ਪਸ਼ੂ ਸਟ੍ਰੈਸ ਘਟ ਜਾਂਦਾ ਹਨਾ।
ਜੇ ਆਪਣੇ ਕੋਲ 2-4 ਦਿਨ ਰਹਿ ਗਈ ਹਰਿੰਦਰ, ਨਾਲੇ ਤਾਂ ਲੰਗ ਹਟਾ ਦਾਂਗੇ ਬਾਈ ਮਾਰ ਨੂੰ, ਤੇ ਨਾਲੇ ਬਾਈ ਦੁੱਧ ਵਧਾ ਦਾਂਗੇ ਹੋਰ 2 ਕਿਲੋ ਦਾ।
ਹਾਲਾਂਕਿ ਮੇਰੇ ਹਿਸਾਬ ਨਾਲ ਦੋ ਥਣ ਦਾ ਦੁੱਧ ਹੀ ਹੈ ਨਾ।
ਹਾਂਜੀ ਬਾਈ।
ਕਿੰਨਾ ਦਾ ਸਹੀ ਲੱਗੇ ਇਸ ਵੇਲੇ ਦੁੱਧ ਬਾਈ?
ਦੁੱਧ 16 ਕਿਲੋ ਹਰਿੰਦਰ ਬਾਈ।
16 ਕਿਲੋ ਦੁੱਧ ਕੋਈ ਬੰਦਾ ਚੋਈ ਜਾਵੇ।
ਜਿੰਨੇ ਡੰਗ ਮਰਜ਼ੀ ਚੋ ਲਵੇ ਬਾਈ ਆਪਣੇ ਨਾਲ।
16 ਲੀਟਰ ਦੁੱਧ ਤੇ ਮੁੱਲ ਇਹਦਾ?
ਮੁੱਲ 40,000 ਚ 100 ਕਿਲੋਮੀਟਰ ਪਹੁੰਚ ਬਾਈ ਕਰ ਦਾਂਗੇ।
ਮਗਰ ਵੀ ਇਹਦੇ ਵੱਛੀ ਹੈ ਨਾ।
ਮਗਰ ਵੱਛੀ ਆ, ਬਹੁਤ ਚੰਗੀ ਵੱਛੀ ਆ ਬਾਈ, ਚਿੱਟਾ ਚਿੱਟਾ ਰੰਗ ਵੱਧ ਆ, ਕਾਲਾ ਰੰਗ ਘੱਟ ਆ ਬਾਈ ਵਿੱਚ। ਚਾਰ ਹੀ ਥਣ ਆ ਵੱਛੀ ਦੇ, ਕੋਈ ਬਾਈ ਤੋੜ ਨਹੀਂ ਫਾਇਦਾ ਨਹੀਂ ਕੋਈ।
ਬਾਕੀ ਇਹਨਾਂ ਨੂੰ ਤਾਂ ਲੱਖੇ ਜਿੰਨਾ ਪਾਲਾਂਗੇ ਹਨਾ, ਉਨਾ ਹੀ ਇਹਨਾਂ ਨੇ ਦੁੱਧ ਦੇਈ ਜਾਣਾ ਕਿ ਨਹੀਂ?
ਇਹਦਾ ਕਰਮ ਵਾਲਿਆਂ ਦਾ ਐਵੇਂ ਆ ਬਈ, ਜਿੰਨਾ ਇਹਨੂੰ ਪਾਲਾਂਗੇ ਓਨਾ ਹੀ ਕੱਢ ਲਾਂਗੇ ਬਈ। ਨੋ ਨਾ ਚੱਕਰ ਪੈ ਜਾਂਦਾ ਹਰਿੰਦਰ।
ਦੂਜੀ ਬਾਲਟੀ ਆ, ਦੂਜੀ ਨੂੰ ਚੋਣ।
ਆਈਂ ਆ ਕੰਮ ਇਹ ਹਰਿੰਦਰ, ਆਈਂ ਸੀਗਾ ਉਹ ਵੀ।
ਜੇ ਕੰਡਾ ਮਰਾਉਣਾ ਤਾਂ ਹਰਿੰਦਰ ਕੰਡਾ ਲਿਆਉਂਦੇ ਆ ਬਾਈ, ਤੇ ਮਰਾ ਵੀ ਦਿੰਨੇ ਆਪਾਂ।
ਨਹੀਂ, ਉਹ ਆਈਡੀਆ ਹੋ ਜਾਂਦਾ ਦੁੱਧ ਚ ਪਤਾ ਹੀ ਹੈ ਬਾਲਟੀ ਵੱਡੀ ਹੈ ਕਿ ਨਹੀਂ।
ਹਾਂ, ਮੈਂ ਕਈ ਵਾਰ ਅਗਲਾ ਕਹਿੰਦਾ ਵੀ ਖੀਰ ਵਾਲੀ ਬਾਲਟੀ ਰੱਖੀ ਵੀ ਆ ਜਾਂ ਖੰਡ ਪਾਠ ਵਾਲੇ ਘਰੇ ਹੁੰਦੀ ਆ, ਉਹ ਚੀਜ਼ ਨਹੀਂ ਗੀ। ਬਾਕੀ ਆਪਾਂ ਜੋ ਦੇਣੀ ਚਵਾ ਕੇ ਆ।
ਬਾਕੀ ਕਰਾ ਵਿਹਲੀ ਹੋ ਗਈ ਆ, ਉਹਦਾ ਟਾਈਮ ਰਲਾਓ ਕਿ ਨਹੀਂ।
ਹਾਂਜੀ ਬਾਈ।
ਇੱਕ ਡੰਗ ਦੋ ਡੰਗ ਜਦੋਂ ਤਸੱਲੀ ਹੋ ਗਈ, ਉਦੋਂ ਆਪਦੀ ਲੈ ਕੇ ਜਾਓ ਕਿ ਨਹੀਂ। ਤੇ ਦੁੱਧ ਦਾ ਤਾਂ ਤੁਹਾਡੀ ਸੇਵਾ ਦਾ ਹੈ, ਤੁਸੀਂ ਜਿਹੜਾ ਪਾਲੋਗੇ ਓਨਾ ਇਹਨੇ ਦੇਈ ਜਾਣਾ ਕਿ ਨਹੀਂ। ਲਓ ਵੀ ਇਹਦੀ ਵੀ ਆਪਾਂ ਚਵਾਈ ਕਰਕੇ ਦਿਖਾ ਦਾਂਗੇ ਹਨਾ। ਇਹਦੇ ਨਾਲ ਤਾਂ ਮਤਲਬ ਲੱਖੇ ਪਤਾ ਹੁੰਦਾ ਵੀ ਸੀਸ ਲੱਗਦਾ ਪਤਾ ਲੱਗ ਜਾਂਦਾ ਹਨਾ।
ਨਿਆਣਾ ਨਹੀਂ ਪਾਇਆ ਚੱਜ ਨਾਲ।
ਨਿਆਣਾ ਮਤਾ ਪਿਆ ਨਹੀਂ, ਨਿਆਣਾ ਪਾਲੋ ਕੋਈ ਨਹੀਂ। ਤੇ
ਮੈਂ ਪਾ ਦੇਣਾ, ਲਿਆ ਤੂੰ
ਬਸ। ਨਿਆਣੇ ਦਾ ਤਾਂ ਇੰਨਾ ਕਰਦੀ।
ਹਟ ਜਾ।
ਚੋਣ ਚਾਣ ਲੱਖੇ ਇਹਨੂੰ ਵੀ ਸੋਹਣਾ ਲੱਗਿਆ ਬਾਈ ਹਨਾ।
ਹਾਂ ਬਾਈ।
ਲੱਖੇ ਵਾਧੂ ਕੀ ਦੁੱਧ ਬਾਈ ਜੀ ਹਨਾ।
ਦੁੱਧ ਵੱਧ ਜਾਣਾ ਹਰਿੰਦਰ, ਇਹ ਵੀ ਕੋਈ ਬੰਦਾ ਸੇਵਾ ਵਾਲਾ ਲੈ ਜਾਊਗਾ ਬਾਈ। ਅੰਦਰ ਦੇਖ ਲਾ ਬਾਈ, ਕੋਈ ਭੂਰ ਨਹੀਂ, ਕੋਈ ਛੱਟਣ, ਚਵਾਈ ਵੇਖ ਲਾ ਕਿੰਨੀ ਵਧੀਆ।
ਬਾਈ ਉਹ ਕਤੂਰਾ ਆ ਗਿਆ, ਉਹ ਕਰਕੇ ਉਹ ਡਰੀ ਜਾਂਦੀ ਆ।
ਇਹਦਾ ਪਹਿਲਾਂ ਦੁੱਧ ਦਾ ਮਾਰਾ ਆ ਜਾਂਦਾ ਥੱਲੇ।
ਇਹਦਾ ਦੁੱਧ ਰਹੀ
ਉਹ ਫਿਰਦਾ ਆਰਾਮ ਨਾਲ ਨਾ।
ਜਦਨ ਆਈ ਨਾ ਕੋਈ ਇਹਦੇ ਛੜ ਸੱਟਣ ਵਾਲੀ ਗੌਰੀ ਨੇ ਮਾਰਨੀ ਤੇ ਛੜ ਜਦਨ ਮਾਰੀ।
ਲੱਖੇ ਇਹਦੇ ਥੱਲੇ ਬਾਈ ਕਿੰਨਾ ਦਾ ਦੁੱਧ ਆਪਾਂ?
ਦੁੱਧ 6 ਕਿਲੋ ਆ ਬਾਈ, ਤੇ ਆਪਾਂ 5 ਕਿਲੋ ਦੀ ਗਾਰੰਟੀ ਲੈਂਦੇ ਆ ਅਗਲੇ ਘਰ ਤੱਕ ਦੀ ਵੀ।
ਇਹਦਾ ਮੁੱਲ?
ਇਹ ਮੁੱਲ 10,000 ਚ ਦੇਣੀ ਆ ਬਾਈ, 100 ਰੁਪਏ ਛੋਟ ਨਾਲ ਬਾਈ।
ਓਕੇ, ਇਹਦੇ 'ਚ ਕੋਈ ਪਹੁੰਚ ਪੂੰਚ ਨਹੀਂ ਹੈ ਨਾ।
ਨਾ ਕੋਈ ਪਹੁੰਚ ਨਹੀਂ, ਕੋਈ ਵਿੱਚੋਂ 9000 ਰੁਪਏ ਦੀ ਨਹੀਂ ਦੇਣੀ ਬਾਈ। ਆਪਣਾ ਮੁੱਲ ਹੁੰਦਾ ਹਰਿੰਦਰ ਲੈਣ ਦੇਣ ਵਾਲਾ, ਆਪਾਂ ਓਨਾ ਹੀ ਮੰਗੀ ਦੇ ਆ, ਭਕਾਈ ਵਾਲੀ ਤਾਂ ਗੱਲ ਹੈ ਨਹੀਂ, ਤੈਨੂੰ ਪਤਾ ਪਹਿਲੇ ਦਿਨੋਂ ਹੀ ਅਸੂਲ ਆਪਣਾ। ਨਾ ਆਪਾਂ ਕਹਿੰਦਾ ਫਾਲਤੂ ਗੱਲ ਕਰਕੇ, ਮਤਲਬ ਦੀ ਗੱਲ ਕਰਨੀ, ਕੰਮ ਦੀ ਬਾਤ।
ਚਵਾਈ ਇਹਦੀ ਵੀ ਪੋਲੀ ਹੈ ਹਨਾ।
ਚਵਾਈ ਬਾਹਲੀ ਵਧੀਆ ਹਰਿੰਦਰ, ਤੈਨੂੰ ਦੱਸਿਆ ਵੀ ਲੱਖ ਰੁਪਏ ਦੀ ਗਾਂ ਵਾਲੀ ਚਵਾਈ ਲੱਗੀ ਵੀ ਇਹਨੂੰ ਤਾਂ ਯਾਰ। ਲੈ ਦੱਸ ਦੇ ਕੋਈ ਪਸਮਾਰ ਢਿੱਲਾ ਜਾਂ ਜਮਾ।
ਪਰ ਇਹ ਰੌਲਾ ਇਹ ਆ ਵੀ ਇਹ ਲੱਖੇ ਥੋੜੀ ਬੰਦਾ ਕੋਈ ਸਾਂਭ ਵਾਲਾ ਲੈ ਜੇ ਹਨਾ, ਜਿਵੇਂ ਲੇਟੀ ਲੂਟੀ ਪਾਉਣ ਲੱਗ ਜੇ, ਕਿਉਂਕਿ ਇਹਨਾਂ ਦਿਨਾਂ 'ਚ ਗਰਮੀਆਂ ਗਾਈਆਂ ਨੂੰ ਕੁਝ ਨਹੀਂ ਹੁੰਦਾ ਕਿ ਨਹੀਂ।
ਹਾਂਜੀ ਬਾਈ।
ਤੇ ਫੀਡ ਫੂਡ ਪਾਉਣ ਵਾਲਾ ਬੰਦਾ ਲੈ ਜਾਵੇ ਤੇ ਆਪਦਾ ਖਰਚਾ ਕੱਢੂਗੀ ਆਰਾਮ ਨਾਲ ਕਿ ਨਹੀਂ।
ਕੱਢਦੀ ਆ ਬਾਈ, ਆਰਾਮ ਨਾਲ ਕੱਢਦੀ ਆ।
ਗਵਾਂਢੀਆਂ ਨੂੰ ਤਾਂ ਨਹੀਂ ਕਹਿ ਸਕਦੇ, ਘਰ ਦਾ ਦੁੱਧ ਤਾਂ ਨਹੀਂ ਡੋਲੂ ਚੱਕਣ ਦਿੰਦੀ ਕਿ ਨਹੀਂ।
ਨਹੀਂ ਚੱਕਣ ਦਿੰਦੀ ਬਾਈ।
ਤਾਂ ਖਰਚਾ ਕੱਢ ਕੇ ਆਰਾਮ ਨਾਲ ਬੱਚਿਆਂ ਨੂੰ ਦੁੱਧ ਪਿਆਉਣ ਨੂੰ ਕਿ ਨਹੀਂ। ਇਹ ਤਾਂ ਲੱਖੇ ਨੇ ਕੋਈ ਬਿਊਟੀ ਪਾਰਲਰ ਵੀ ਨਹੀਂ ਲਾਇਆ, ਉਵੇਂ ਖੜਾ ਦੀ ਵਿਚਾਰੀ।
ਨਾ ਨਾ, ਨਵਾਈ ਨਹੀਂ ਬਈ ਉਹਦੇ ਨੂੰ ਤੁਸੀਂ ਆ ਗਏ, ਨਾ ਤਾਂ ਕੋਈ ਤਲਿਆਰਾ ਪਾਇਆ ਇਹਦਾ।
ਲੈ ਮਿੱਤਰੋ, ਇਹ ਤੁਹਾਨੂੰ ਦੁੱਧ ਬਾਈ ਕਹਿੰਦਾ 6 ਕਿਲੋ, ਪਰ 5 ਕਿਲੋ ਦਾ ਸੌਦਾ ਕਰ ਲਿਓ, 10,000 ਦੀ ਮਿਲ ਜਾਣੀ ਹੈ।
ਦੁੱਧ 3 ਕਿਲੋ ਤੋਂ ਉੱਤੇ ਆ ਬਈ, 3.5 ਤੋਂ ਵੀ ਇੱਧਰ, ਕਿਉਂਕਿ ਸੁਬਾਹ ਬਈ ਦੁੱਧ ਵੱਧ ਹੁੰਦਾ ਇਹਦਾ, ਸ਼ਾਮ ਨੂੰ ਬਈ ਘੱਟ ਹੁੰਦਾ।
ਬਿਲਕੁਲ ਹਨਾ ਬਈ।
ਸ਼ਾਮ ਨੂੰ ਉਹਦਾ 2.5 ਕਿਲੋ ਕੱਢੇ ਇਹ, 2 ਕਿਲੋ ਕੱਢੇ, 3 3.5 4 ਕਿਲੋ ਦੁੱਧ ਹਰਿੰਦਰ ਆਹ ਬਈ, ਠੀਕ ਆ।
ਹਾਂ ਬਿਲਕੁਲ ਹਨਾ ਬਈ।
ਵੀ ਸ਼ਾਮ ਨੂੰ ਦੋਵੇਂ ਗਾਵਾਂ ਹੀ ਬਈ, ਸੁਬਾਹ ਆਪਾਂ ਨੂੰ ਵੀ ਪਤਾ ਬਈ ਰਾਤਾਂ ਵੱਡੀਆਂ ਹਨਾ, ਸ਼ਾਮ ਨੂੰ ਹਾਂ ਵੀ ਸ਼ਾਮ ਨੂੰ ਬਈ ਫਰਕ ਪੈਂਦਾ, ਭਾਵੇਂ ਟਾਈਮ ਵੀ ਰਲਾ ਲੇ, ਪਰ ਪਤਾ ਨਹੀਂ ਕੀ ਚੱਕਰ ਆ, ਸੁਬਾਹ ਦੁੱਧ ਵੱਧ ਹੁੰਦਾ ਸਾਰੇ ਪਸ਼ੂਆਂ ਦਾ ਹੀ, ਆਪਣੇ ਦੇ ਘਰ ਵਾਲੇ ਪਸ਼ੂ ਵੀ ਆ, ਤੇ ਸ਼ਾਮ ਨੂੰ ਦੁੱਧ ਥੋੜਾ ਜਿਹਾ ਘਟਦਾ ਬਈ।
ਆ ਮਾੜਾ ਮੋਟਾ ਪੈਂਦਾ ਫਰਕ ਬਾਈ ਹਨਾ।
ਤੇ ਉਹਦਾ ਨਾਲ ਦੀ
ਤੇ ਲੱਖੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੀ ਬਾਈ।
ਫਾਰਮ ਲੋਕੇਸ਼ਨ ਹੈਗੀ ਆਪਣੀ ਪਿੰਡ ਕੋਟ ਕਰੋੜ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ। ਫੋਨ ਨੰਬਰ ਹੈਗਾ 79730 70893।
ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਆਪਾਂ ਜਾਨਵਰ ਚਵਾਈ ਕਰਕੇ ਦਿਖਾਤੇ ਆ, ਉਹਦੇ ਨਾਲ ਤੁਹਾਨੂੰ ਥਣਾਂ ਥੁਣਾ ਦਾ ਹਨਾ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ ਏ। ਬਾਕੀ ਹੋਰ ਬਾਈ ਵੀ ਇਹ ਗੱਲ ਕਹਿੰਦਾ, ਕੋਈ ਵੀ ਸੌਦਾ ਕਰਨਾ ਏ ਤੁਸੀਂ ਆਪਦੀ ਇੱਥੋਂ ਤਸੱਲੀ ਨਾਲ, ਜਦੋਂ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਓ, ਆਪਦੀ ਚਵਾਈ ਕਰਕੇ ਲੈ ਕੇ ਜਾਓ।
ਬਾਈ ਹਰਿੰਦਰ, ਆਪਾਂ ਕੋਈ ਪਾਟਾ ਨੋਟ ਨਹੀਂ ਲੈਣ ਵਾਲੇ ਤੋਂ, ਨਾ ਕੋਈ ਆਪਾਂ ਉਧਾਰ ਕਰਨਾ ਹਨਾ। ਅਗਲਾ ਦੀ ਚੀਜ਼ ਬਈ ਟਣਕਾ ਕੇ ਲਵੇ ਆਪਣੇ ਫਾਰਮ ਤੇ, ਆਪਦੀ ਫੁੱਲ ਤਸੱਲੀ ਕਰਕੇ ਲਿਜਾਵੇ ਪਸ਼ੂ ਬਈ।
ਬਿਲਕੁਲ ਬਾਈ,
ਅਗਲੇ ਨੇ ਪਤਾ ਨਹੀਂ ਕਿਵੇਂ ਰੁਪਈਆ ਰੁਪਈਆ ਕਰਕੇ ਬਈ ਪਸ਼ੂ ਜੋੜ ਕੇ ਪਸ਼ੂ ਲੈਣਾ ਹੁੰਦਾ ਹਨਾ।
ਬਿਲਕੁਲ ਹਨਾ ਬਾਈ,
ਆਪਦੀ ਤਸੱਲੀ ਕਰਕੇ ਜਿੱਥੋਂ ਵੀ ਲੈਣਾ ਬਈ, ਵੀਡੀਓ ਤੇ ਆਪਦਾ ਬਈ ਤਸੱਲੀ ਕਰਕੇ ਪਸ਼ੂ ਲਓ, ਫਿਰ ਇੱਕ ਦੂਜੇ ਨੂੰ ਕਹਿਣ ਨਾਲੋਂ ਹਨਾ, ਨਾਲੇ ਗਾਂ ਵਾਲੇ ਸਿਰਦਰਦੀ ਮੌਕੇ ਦੀ, ਨਾਲ ਤੁਹਾਡੀ ਗਾਂ ਕਿਸਮਤ ਆ ਬਈ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ।